ਲਓ ਜੀ, ਆਪਾਂ ਗਏ ਹਾਂ ਰਾਣੀ ਧੀ ਦੇ ਮੇਲੇ। ਟਾਈਮ ਹੈ ਜਿਹੜਾ ਸ਼ਾਮ ਦਾ, ਬੱਚੇ ਸਕੂਲ ਗਏ ਹੋਏ ਸੀਗੇ। ਇਹ ਸਕੂਲੋਂ ਆਏ 3, 2:45, ਫਿਰ ਤਿਆਰ ਤੁਰ ਹੋਏ, 3:30 ਵੱਜ ਗਏ ਤੁਰਦਿਆਂ ਨੂੰ। 3:30 ਤੁਰੇ, 4 ਕੁ ਵਜੇ ਆਪਾਂ ਮੇਲੇ ਦੇ ਵਿੱਚ ਪਹੁੰਚ ਗਏ ਜੀ। ਮੱਥਾ ਟੇਕਣ ਲਈ ਲਾਈਨਾਂ ਲੱਗੀਆਂ ਪਈਆਂ ਸੀਗੀਆਂ। ਗਰਮੀ ਕਾਫੀ ਸੀ, ਪੱਖੇ ਲੱਗੇ ਹੋਏ ਸੀਗੇ। ਲਓ ਜੀ, ਦੇਖੋ ਮੇਲੇ ਦਾ ਇਕੱਠ। ਮੱਥਾ ਟੇਕਣ ਸਮੇਂ ਛੋਟਾ ਜਿਹਾ ਬੱਚਾ ਕਿੰਨਾ ਕਿਊਟ ਹੈ, ਇਹ ਮੇਰੇ ਅੱਗੇ ਖੜਾ ਸੀਗਾ। ਦਾਦੇ ਰਾਣੀ ਧੀ। ਇਹ ਸ਼ੁੱਕਰਵਾਰ ਦੇ ਦਿਨ ਮੇਲਾ ਲੱਗਦਾ ਜੀ ਸਾਲ ਬਾਅਦ। ਹੁਣ ਤਾਂ ਦੋ ਮੇਲੇ ਲੱਗਣ ਲੱਗ ਗਏ ਜੀ, ਚਾਨਣ ਦੇ ਵਿੱਚ ਆਉਂਦੇ ਨੇ ਤਾਂ ਦੋ ਮੇਲੇ ਲੱਗ ਜਾਂਦੇ ਨੇ ਜੀ। ਆਹ ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਾਦੇ ਰਾਣੀ ਧੀ ਦੇ। ਤੇ ਆ ਇਹਨਾਂ ਦੇ ਪਿੱਛੇ ਮੂਰਤੀ, ਤਸਵੀਰ ਜਿਹੀ ਬਣੀ ਹੋਈ ਹੈ। ਅਸੀਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਸੀਗੇ, ਇਹਦੇ ਪਾਪਾ ਹਜੇ ਲਾਈਨ 'ਚ ਲੱਗੇ ਹੋਏ ਸੀ ਸਵਰੀਤ ਦੇ। ਉਹਨਾਂ ਦੀ ਵਾਰੀ ਨਹੀਂ ਆਈ ਸੀ, ਉਹ ਹਜੇ ਅੰਦਰ ਹੀ ਸੀਗੇ, ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ। ਪਤਾ ਹੁਣ ਸਵੇਰੇ ਇਕੱਠ ਆ ਜਿਹੜਾ ਜੀ ਘੱਟ ਹੁੰਦਾ, ਸ਼ਾਮ ਨੂੰ ਇਕੱਠ ਜ਼ਿਆਦਾ ਹੋ ਜਾਂਦਾ, ਕਿਉਂਕਿ ਹੁਣ ਬੱਚੇ ਜਾਂਦੇ ਨੇ ਸਕੂਲ, ਬੱਚਿਆਂ ਦੇ ਸਾਰਿਆਂ ਦੇ ਪੇਪਰ ਸਤੰਬਰ ਦੇ ਵਿੱਚ ਚੱਲ ਪੈਂਦੇ ਨੇ। ਸਾਰੇ ਬੱਚਿਆਂ ਦੇ ਪੇਪਰ ਚੱਲ ਰਹੇ ਨੇ ਸਾਰੇ ਸਕੂਲਾਂ ਦੇ ਵਿੱਚ। ਅਸੀਂ ਸਕੂਲ 'ਚ ਵੀ ਕਿਹਾ ਸੀ ਮੈਡਮ ਨੂੰ ਵੀ ਮਤਲਬ ਕਿ ਇਹਨਾਂ ਨੂੰ ਪੇਪਰ ਹੋਣ ਤੋਂ ਬਾਅਦ ਭੇਜ ਦਿਓ, ਅਸੀਂ ਲੈ ਜਾਵਾਂਗੇ। ਪਰ ਮੈਡਮ ਕਹਿੰਦੇ ਨਹੀਂ ਵੀ ਬੱਚੇ ਬਹੁਤ ਜ਼ਿਆਦਾ ਛੁੱਟੀ ਮੇਲੇ ਲਈ ਹੀ ਮੰਗ ਰਹੇ ਨੇ, ਕਹਿੰਦੇ ਤਾਂ ਸਾਡਾ ਅੱਧਾ ਸਕੂਲ ਖਾਲੀ ਹੋ ਜੂ, ਵੀ ਨਹੀਂ ਭੇਜਦੇ ਅਸੀਂ। ਫਿਰ ਆਪਾਂ ਇੱਧਰ ਆ ਗਏ ਜੀ, ਫਿਰ ਆਪਾਂ ਮੱਥਾ ਟੇਕ ਕੇ ਆ ਗਏ। ਆਪਾਂ ਇੱਧਰ ਮਿੱਟੀ ਦੀ ਪਰੰਪਰਾ, ਇੱਥੇ ਮਿੱਟੀ ਕੱਢੀ ਜਾਂਦੀ, ਆਪਾਂ ਮਿੱਟੀ ਕੱਢਣ ਲੱਗ ਗਏ। ਪਾਣੀ ਦਾ ਛੱਪੜ ਜਿਹਾ ਬਣਿਆ ਹੋਇਆ, ਉਹਦੇ ਵਿੱਚ ਮਿੱਟੀ ਕੱਢੀ ਜਾਂਦੀ ਹੈ। ਆਪਾਂ ਸਾਰਿਆਂ ਦੀ, ਬੱਚਿਆਂ ਦੀ ਵੀ ਮਿੱਟੀ ਕੱਢਤੀ, ਆਪਣੀ ਵੀ ਕੱਢ ਲਈ। ਚਲੋ ਹੁਣ ਲਓ ਜੀ, ਆਪਾਂ ਹੁਣ ਇੱਧਰ, ਇੱਥੇ ਸਮਾਧਾਂ ਜਿਹੀਆਂ ਬਣੀਆਂ ਹੋਈਆਂ ਨੇ, ਇੱਥੇ ਆਪਾਂ ਮੱਥਾ ਟੇਕਦੇ ਹਾਂ। ਤੇ ਇੱਕ ਇੱਥੇ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ, ਉੱਥੇ ਆਪਾਂ ਮੱਥਾ ਟੇਕਦੇ ਹਾਂ ਜੀ। ਬੱਚਿਆਂ ਨੂੰ ਘੰਟੀ ਵਜਾਉਣ ਦਾ ਬਹੁਤ ਚਾਅ ਹੈ, ਐਸ਼ਵੀਰ ਤੇ ਸਵਰੀਤ ਘੰਟੀ ਵਜਾਈ ਜਾਂਦੇ ਨੇ ਵਾਰ ਵਾਰ। ਲਓ ਜੀ, ਇੱਥੇ ਆਪਾਂ ਸ਼ਿਵ ਜੀ ਦੇ ਦਰਸ਼ਨ ਕਰਦੇ ਹਾਂ ਜੀ ਮਹਾਰਾਜ ਦੇ। ਲਓ ਜੀ, ਹੁਣ ਆਪਾਂ ਇੱਥੋਂ ਚੱਲ ਪਏ ਮੱਥਾ ਟੇਕ ਕੇ। ਮੈਂ ਬੱਚਿਆਂ ਨੂੰ ਕਿਹਾ ਆਪਾਂ ਝੂਲਿਆਂ ਵੱਲ ਚਲੇ ਜਾਂਦੇ ਹਾਂ। ਪਹਿਲਾਂ ਬੱਚੇ ਕਹਿੰਦੇ ਨਹੀਂ ਮੰਮਾ, ਪਹਿਲਾਂ ਇੱਧਰ ਮੇਲਾ ਦੇਖਦੇ ਹਾਂ, ਫਿਰ ਝੂਲੇ ਦੇਖਾਂਗੇ। ਬਸ ਬੱਚਿਆਂ ਨੂੰ ਮੇਲੇ ਦਾ ਚਾਅ ਹੁੰਦਾ ਜੀ। ਪਹਿਲਾਂ ਅਸੀਂ ਮੇਲਾ ਇੱਕ ਹੋਰ ਵੀ ਦੇਖਿਆ ਸੀ 8 ਕੁ ਦਿਨ ਪਹਿਲਾਂ, ਮਾਜਰੀ ਦਾ ਸੀਗਾ ਉਹ। ਸਵੇਰੇ ਸਾਡੇ ਜਿਹੜਾ ਮੱਥਾ ਟੇਕਦਾ ਉਹ ਡੈਡੀ ਟੇਕ ਆਏ ਸੀਗੇ। ਸਾਡੇ ਮੱਥੇ ਦੇ ਵਿੱਚ ਜੀ ਇੱਕ ਪੰਜੀਰੀ ਰਲਾਉਣੀ ਪੈਂਦੀ ਹੈ, ਪੰਜੀਰੀ ਬਣਾਉਂਦੇ ਇੱਕ ਦਿਨ ਪਹਿਲਾਂ, ਅਤੇ ਮਿੱਠੀਆਂ ਰੋਟੀਆਂ, ਦੁੱਧ, ਦਹੀਂ ਅਤੇ 1.25 ਕਿੱਲੋ ਨੂਣ ਹੁੰਦਾ ਜਿਹੜਾ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਉਸ ਤੋਂ ਬਾਅਦ ਸਾਰਾ ਪਰਿਵਾਰ ਰੋਟੀ ਖਾਂਦਾ, ਪਹਿਲਾਂ ਮੱਥਾ ਟੇਕ ਕੇ ਆਉਂਦੇ ਹਾਂ। ਚਾਹੇ ਇੱਕ ਜਣਾ ਜਾ ਕੇ ਟੇਕ ਆਵੇ, ਚਾਹੇ ਸਾਰੇ ਚਲੇ ਜਾਓ, ਆਪਦੀ ਮਰਜ਼ੀ। ਹੁਣ ਬੱਚੇ ਸਕੂਲ ਜਾਂਦੇ ਨੇ, ਉਹਦੇ ਕਰਕੇ ਜਾਇਆ ਨਹੀਂ ਜਾਂਦਾ ਜੀ। ਅੱਗੇ ਅਸੀਂ ਸਾਰੇ ਚਲੇ ਜਾਂਦੇ, ਉੱਥੇ ਬੈਠ ਕੇ ਰੋਟੀ ਖਾਂਦੇ ਸੀ। ਹੁਣ ਫਿਰ ਇਹਦੇ ਦਾਦੂ ਜਾ ਕੇ ਮੱਥਾ ਟੇਕ ਆਉਂਦੇ ਨੇ, ਉਸ ਤੋਂ ਬਾਅਦ ਆਪਾਂ ਫਿਰ ਸਾਰੇ ਰੋਟੀ ਖਾ ਲੈਂਦੇ ਹਾਂ। ਬਾਕੀ ਪਰਿਵਾਰ ਜਦੋਂ ਮਰਜ਼ੀ ਮੱਥਾ ਟੇਕ ਆਵੇ, ਉਹ ਆਪਦੀ ਇੱਛਾ, ਜੇ ਸਾਰੇ ਜਾਓ ਚਾਹੇ ਇੱਕ ਜਣਾ ਜਾ ਕੇ ਟੇਕ ਆਓ, ਉਹ ਆਪਣੀ ਆਪਣੀ ਸ਼ਰਧਾ। ਲਓ ਜੀ, ਹੁਣ ਆਪਾਂ ਮੇਲੇ ਦੇ ਵਿੱਚ ਫਿਰ ਰਹੇ ਹਾਂ, ਬੱਚੇ ਦੇਖ ਰਹੇ ਨੇ ਕੋਈ ਚੀਜ਼ਾਂ ਦੁਕਾਨਾਂ 'ਤੇ। ਸਾਨੂੰ ਇੱਕ ਫੋਨ ਕਵਰ ਪਸੰਦ ਆਇਆ ਜੀ, ਪਰ ਉਹ ਸਾਡੇ ਫੋਨ 'ਤੇ ਨਹੀਂ ਸੀਗਾ। ਉਹਨਾਂ ਕੋਲ ਆਈਫੋਨ ਦੇ ਕਵਰ ਜ਼ਿਆਦਾ ਸੀਗੇ। ਬਹੁਤ ਵਧੀਆ ਗਲੀਟਰ ਵਾਲਾ ਸੀਗਾ ਉਹ, ਗਲੀਟਰ ਜਿਹੇ ਵਾਲਾ, ਵਿੱਚ ਬਟਰਫਲਾਈ ਜਿਹੀ ਹੁੰਦੀ ਤਿਤਲੀਆਂ ਜਿਹੀਆਂ ਜੀ, ਇੰਨੇ ਸੋਹਣਾ ਲੱਗਦਾ। ਪਿਛਲੀ ਵਾਰ ਇਹਦੇ ਭੂਆ ਜੀ ਲੈ ਕੇ ਆਏ ਸੀਗੇ, ਅਸੀਂ ਕਿਹਾ ਚੱਲ ਅਸੀਂ ਵੀ ਲੈ ਲਾਂਗੇ। ਇਸ ਵਾਰ ਦੇਖਿਆ ਪਰ ਪਸੰਦ ਆ ਗਿਆ, ਪਰ ਉਹ ਆਈਫੋਨ ਦੇ ਕਵਰ ਸੀਗੇ ਸਾਰੇ ਅਤੇ ਬਾਕੀ ਹੋਰ ਸੈੱਟਾਂ ਦੇ ਸੀਗੇ, ਸਾਡੇ ਵਾਲੇ ਸੈੱਟ ਦਾ ਨਹੀਂ ਸੀਗਾ ਮਿਲਿਆ। ਐਸ਼ਵੀਰ ਨੂੰ ਕੋਈ ਖੇਡ ਪਸੰਦ ਹੀ ਨਹੀਂ ਆਉਂਦੀ। ਜੋ ਮਰਜ਼ੀ ਪੁੱਛੋ ਵੀ ਆਹ ਲੈਣਾ, ਨਹੀਂ ਲੈਣਾ, ਨਹੀਂ ਲੈਣਾ। ਫਿਰ ਕਹਿੰਦਾ ਮੈਨੂੰ ਕਿਹੜਾ ਤੁਹਾਨੂੰ ਕੁਛ ਦਵਾਇਆ, ਨਾਲੇ ਲੈਂਦਾ ਨਹੀਂ ਸੀ। ਹਰ ਇੱਕ ਦੁਕਾਨ ਦੇ ਅੱਗੋਂ ਦੀ ਲੰਘ ਜਾਂਦਾ ਸੀ, ਇਹ ਨਹੀਂ ਮੈਂ ਲੈਣਾ, ਇਹ ਤਾਂ ਮੇਰਾ ਪਹਿਲਾਂ ਲਿਆ ਹੋਇਆ, ਇਹ ਨਹੀਂ ਮੈਂ ਲੈਣਾ। ਇੱਦਾਂ ਕਰਦੇ ਕਰਾਉਂਦੇ ਨੇ ਸਾਰਾ ਮੇਲਾ ਲੰਘਾ ਤਾ, ਉਹਨੇ ਕੁਛ ਨਹੀਂ ਲਿਆ ਜੀ। ਸਵਰੀਤ ਨੇ ਤਾਂ ਹਜੇ ਆਪਣੇ ਰਬੜ ਬੈਂਡ ਵਗੈਰਾ ਜੇ ਲੈ ਲਏ, ਨੇਲਜ਼ ਜੇ ਲੈ ਲਏ ਨੇ, ਇੱਕ ਰਬੜ ਬੈਂਡ ਲੈ ਲਏ ਅਤੇ ਇੱਕ ਪਹਿਲਾਂ ਨੇਲ ਪੇਂਟ ਲਈ ਸੀ ਅਤੇ ਟੋਪਸ ਵਗੈਰਾ ਜੇ ਲਏ ਸੀ। ਸਕੂਲ ਦੇ ਵਿੱਚ ਕਿਹੜਾ ਵੱਡੇ ਪਾਉਣ ਦਿੰਦੇ ਨੇ ਜੀ, ਬਿਲਕੁਲ ਛੋਟੇ ਜਿਹੇ ਕੋਕਿਆਂ ਵਾਲੇ ਲਏ ਨੇ। ਅਸੀਂ ਕਾਫੀ ਦੁਕਾਨਾਂ 'ਤੇ ਟਰਾਈ ਕੀਤਾ ਪਰ ਮੋਬਾਈਲ ਕਵਰ ਨਹੀਂ ਮਿਲਿਆ। ਸਵਰੀਤ ਕਹਿ ਰਹੀ ਵੀ ਇੱਧਰ ਮੰਮਾ ਗੁਲਦਸਤੇ ਲੈ ਲਓ। ਮੈਂ ਕਿਹਾ ਗੁਲਦਸਤੇ ਆਪਣੇ ਕਿੰਨੇ ਪਏ ਨੇ।
ਫਿਰ ਸਾਰੇ ਇੰਨੀ ਸਫਾਈ ਕਰਨੀ ਔਖੀ ਹੁੰਦੀ, ਮਿੱਟੀ ਮਿੱਟੀ ਪੈ ਜਾਂਦੀ ਹੈ। ਕਿੰਨੀ ਗੁਲਦਸਤੇ ਲਈ ਜਾਓ। ਲਓ ਜੀ, ਇੱਧਰ ਗੁੱਤ ਬਟਨ, ਸੂਈਆਂ, ਕਲਿੱਪ, ਨੇਲ ਪਾਲਿਸ਼ ਸਾਰਾ ਕੁਛ ਪਿਆ। ਤੇ ਇੱਧਰ ਹੁਣ ਬੱਚੇ ਆ ਗਏ, ਗੋਲ ਗੱਪੇ ਖਾਣ ਲੱਗ ਗਏ। ਕਹਿੰਦੇ ਮੰਮਾ ਗੋਲ ਗੱਪੇ ਖਾਣੇ ਨੇ। ਮੈਂ ਕਿਹਾ ਗੋਲ ਗੱਪੇ ਖਾ ਲਓ ਭਾਈ। ਗੋਲ ਗੱਪੇ ਹੇਠਾਂ ਨੀਚੋਂ ਗਲੀਆਂ ਜਿਹੀਆਂ ਸੀ ਉਹਨਾਂ, ਜਦੋਂ ਵੀ ਪਾਣੀ ਪਾਉਂਦੇ ਸੀ ਨਾ, ਉਹ ਸਾਰੇ ਟੁੱਟ ਜਾਂਦੇ ਸੀਗੇ, ਪਾਣੀ ਜਿਹਾ ਸਾਰਾ ਚੂਸ ਜਾਂਦਾ ਸੀਗਾ। ਮੇਲੇ ਨੇ ਚੀਜ਼ਾਂ ਬਸ ਉਹ ਗੱਲ ਕਾਹਨੂੰ ਬਣਦੀ ਹੈ ਜੀ। ਖਾ ਕੇ ਕਹਿਣ ਲੱਗੇ ਮਿਰਚ ਲੱਗਦੀ ਸਵਰੀਤ। ਮੈਂ ਕਿਹਾ ਪਾਣੀ ਪੀ ਲਓ, ਬੋਤਲ ਅਸੀਂ ਪਾਣੀ ਦੀ ਨਾਲ ਲੈ ਗਏ ਸੀ, ਮੈਂ ਕਿਹਾ ਪਾਣੀ ਪੀ ਲਓ। ਲਓ ਜੀ, ਇੱਧਰ ਆਪਾਂ ਤੁਹਾਨੂੰ ਝੂਲੇ ਵਿਖਾਉਂਦੇ ਹਾਂ ਮੇਲੇ ਦੇ। ਆਪਾਂ ਤਾਂ ਨਹੀਂ ਜੀ ਝੂਲਿਆਂ ਦੇ ਵਿੱਚ ਚੜ੍ਹੇ, ਨਾ ਬੱਚੇ ਚੜ੍ਹੇ ਨੇ, ਆਪਾਂ ਤਾਂ ਬਸ ਦੇਖੀ ਸੀਗੇ। ਲਓ ਜੀ, ਇੱਧਰ ਹੋਰ ਬੱਚੇ ਝੂਲੇ ਲੈ ਰਹੇ ਨੇ। ਟਾਈਮ ਤੇ ਜਿਹੜਾ ਸ਼ਾਮ ਦਾ ਹੋਇਆ ਪਿਆ ਸੀ ਨਾ ਜੀ, 5 ਵੱਜ ਗਏ ਸੀਗੇ। ਤੇ ਫਿਰ ਸਾਨੂੰ ਇਹ ਵੀ ਹੋ ਗਿਆ ਵੀ ਜਾ ਕੇ ਧਾਰਾਂ ਚੋਣੀਆਂ ਨੇ, ਜਲਦੀ ਚੱਲੀਏ। ਤੇ ਬੱਦਲ ਵੀ ਕਾਫੀ ਹੋਇਆ ਪਿਆ ਸੀ। ਇੱਕ ਵਾਰ ਅਸੀਂ ਸ਼ਾਮ ਜਿਹੇ ਨੂੰ ਚਲੇ ਗਏ, ਇੰਨਾ ਮੀਂਹ ਆ ਗਿਆ ਜੀ ਰਸਤੇ 'ਚ, ਉੱਥੇ ਜਾਮ ਲੱਗ ਗਿਆ ਬਹੁਤ ਜ਼ਿਆਦਾ। ਪਰ ਜਾਮ ਤਾਂ ਇਸ ਵਾਰ ਵੀ ਬਹੁਤ ਲੱਗਿਆ, ਸਾਨੂੰ ਹੋਰ ਪਿੰਡਾਂ ਵਿੱਚ ਦੀ ਵਾਪਸ ਆਉਣਾ ਪੈ ਗਿਆ। ਜਾਮ ਕਾਫੀ ਲੱਗ ਗਿਆ ਸੀ। ਫਿਰ ਅਸੀਂ ਕਿਹਾ ਧਾਰਾਂ ਨੂੰ ਲੇਟ ਹੋਵਾਂਗੇ, ਆਪਾਂ ਹੋਰ ਪਿੰਡ ਵਿੱਚ ਚਲੇ ਜਾਂਦੇ ਹਾਂ। ਦੇਖੋ ਝੂਲੇ ਕਿੰਨੇ ਵਧੀਆ ਲੱਗਦੇ ਨੇ ਜੀ। ਇਹ ਝੂਲਿਆਂ ਦੇ ਵਿੱਚ ਮੈਂ ਤਾਂ ਬੈਠੀ ਹੋਈ, ਪਰ ਸਵਰੀਤ ਹੋਰੀ ਨਹੀਂ ਬੈਠੇ। ਇਹ ਕਹਿੰਦੇ ਸਾਨੂੰ ਤਾਂ ਹਜੇ ਮੰਮਾ ਡਰ ਲੱਗਦਾ, ਛੋਟੇ ਆ। ਮੈਂ ਹੁੰਦਾ ਜੀ ਬੱਚਾ ਡਿੱਗ ਜੇ ਕਰ ਜੇ ਔਖਾ, ਛੋਟੇ ਨੇ ਹਜੇ, ਕਦੇ ਫੇਰ ਬੈਠ ਜਾਣਗੇ। ਐਸ਼ਵੀਰ ਕਹਿੰਦਾ ਪਕੌੜੇ ਖਾ ਲੈਣੇ ਮੰਮਾ। ਮੈਂ ਕਿਹਾ ਵੀ ਨਹੀਂ, ਆਪਾਂ ਪਕੌੜੇ ਨਹੀਂ ਖਾਂਦੇ, ਮੈਨੂੰ ਨਹੀਂ ਵਧੀਆ ਲੱਗੇ ਦੇਖ ਕੇ ਜੇ। ਤੇ ਮੈਂ ਕਿਹਾ ਚੱਲ ਆਪਾਂ ਉੱਥੋਂ ਸਮੋਸੇ ਹੀ ਲੈ ਲਾਂਗੇ, ਆਪਾਂ ਸਮੋਸੇ ਘਰ ਜਾ ਕੇ ਸਾਰੇ ਖਾ ਲਿਓ ਤੁਸੀਂ। ਗੋਲ ਗੱਪੇ ਖਾ ਲਏ ਇਹਨਾਂ ਨੇ, ਇੱਕ ਕੁਲਫੀ ਖਾ ਲਈ, ਗੋਲ ਗੱਪੇ ਖਾ ਲਏ, ਤੇ ਬਾਕੀ ਮੈਂ ਕਿਹਾ ਆਪਾਂ ਸਮੋਸੇ ਲੈ ਜਾਂਗੇ ਬਾਜ਼ਾਰ 'ਚੋਂ, ਸਮੋਸੇ ਘਰ ਜਾ ਕੇ ਸਾਰੇ ਖਾ ਲਿਓ। ਮੈਂ ਬੈਠ ਕੇ ਆਰਾਮ ਨਾਲ ਖਾਵਾਂਗੇ, ਇੱਥੇ ਕਿੱਥੇ ਸੈੱਟ ਆਉਂਦਾ ਜੀ। ਝੂਲਿਆਂ ਦੇ ਵਿੱਚ ਇੰਨੇ ਸੋਹਣੇ ਕਿਸ਼ਤੀਆਂ, ਮੋਟਰਸਾਈਕਲ ਦੀ ਸ਼ੇਪ, ਕਾਰ, ਜਹਾਜ਼, ਜੀਪ, ਮੋਟਰਸਾਈਕਲ, ਗੱਡੀ ਕਿੰਨੇ ਵਧੀਆ ਬਣੇ ਹੋਏ ਨੇ। ਬਸ ਬੱਚੇ ਦੇਖਦੇ ਨੇ, ਅਲੱਗ ਅਲੱਗ ਪਸੰਦ ਕਰਦੇ ਨੇ। ਮੈਂ ਕਾਰ 'ਚ ਬੈਠਣਾ, ਮੈਂ ਜਹਾਜ਼ 'ਚ ਬੈਠਣਾ, ਜੀਪ 'ਚ ਬੈਠਣਾ, ਇੰਜੋਏ ਕਰ ਰਹੇ ਨੇ। ਐਸ਼ਵੀਰ ਪਹਿਲਾਂ ਬੈਠਾ ਛੋਟਾ ਹੁੰਦਾ, ਹੁਣ ਨਹੀਂ ਬੈਠਦਾ, ਕਹਿੰਦਾ ਨਹੀਂ ਬੈਠਣਾ ਮੰਮਾ ਮੈਂ। ਹੁਣ ਵੱਡਾ ਹੋ ਗਿਆ, ਆਪਦੇ ਆਪ ਨੂੰ ਵੱਡਾ ਮੰਨਦਾ ਜੀ। ਲਓ ਜੀ, ਤੁਹਾਨੂੰ ਜਾਮ ਦਿਖਾਉਂਦੇ ਹਾਂ, ਬਹੁਤ ਵੱਡੀ ਲਾਈਨ ਲੱਗੀ ਹੋਈ ਹੋ ਅੱਗੇ।
ਇਕੱਠ ਜ਼ਿਆਦਾ ਹੋ ਜਾਂਦੀ, ਗਰਮੀ ਜਿਹੀ ਹੋ ਜਾਂਦੀ, ਪਰ ਵੈਸੇ ਹਵਾ ਚੱਲ ਪਈ ਤੀ, ਇਸ ਵਾਰ ਇੰਨੀ ਗਰਮੀ ਨਹੀਂ ਲੱਗੀ। ਸਵਰੀਤ ਨੇ ਵੀਡੀਓ ਵੱਧ ਦੂਰ ਤੋਂ ਬਣਾ ਲਈ। ਲਓ ਜੀ, ਖੇਡਾਂ ਵਿਖਾਈਏ ਤੁਹਾਨੂੰ। ਮੈਂ ਇਸ ਨੂੰ ਕਿਹਾ ਇੱਥੋਂ ਲੈ ਲੈ, ਫਿਰ ਤਾਂ ਹੁਣ ਮੇਲੇ 'ਚੋਂ ਆਪਾਂ ਬਾਹਰ ਵੀ ਨਿਕਲੇ, ਮੈਂ ਕਿਹਾ ਹੁਣ ਕੋਈ ਖੇਡ ਨਹੀਂ ਮਿਲਣੀ। ਦੇਖ ਕੇ ਮੈਂ ਆਹ ਨਹੀਂ ਲੈਣਾ, ਮੈਂ ਆਹ ਨਹੀਂ ਲੈਣਾ। ਮੈਂ ਕਿਹਾ ਚੱਲ ਬਸ ਤੂੰ ਤਾਂ ਘਰੀ ਚੱਲ, ਹੁਣ ਤੈਂ ਨਹੀਂ ਕੁਛ ਲੈਣਾ। ਪਸੰਦ ਹੀ ਨਹੀਂ ਕਰਦਾ ਜਿਹਦੇ ਕੋਈ ਖੇਡ ਨੂੰ। ਮੈਂ ਇਹ ਨਹੀਂ ਲੈਂਦਾ, ਮੈਂ ਉਹ ਨਹੀਂ ਲੈਂਦਾ। ਜਿਹੜਾ ਬੱਚਿਆਂ ਵਾਲੀਆਂ ਨੇ, ਮੈਂ ਕਿਹਾ ਦੱਸ ਹੋਰ ਕੋਈ ਸਿਆਣੇ ਵਾਲੀਆਂ ਲੈ ਲੈਣੀਆਂ ਨੇ। ਕਿ ਟਰੈਕਟਰ ਟਰਾਲੀ ਲੈ ਲੈ, ਕਹਿੰਦਾ ਨਾ ਉਹ ਨਹੀਂ ਲੈਣਾ। ਕਾਰਾਂ ਜੀਪਾਂ ਜਿਹੀਆਂ ਕਾਫੀ ਦਿਖਾਈਆਂ ਭਾਈ ਨੇ, ਨਾ ਕਹਿੰਦਾ ਨਹੀਂ ਮੈਂ ਤਾਂ ਲੈਣੀ ਨਹੀਂ। ਪਤਾ ਜੀ ਇਹਦੇ ਕੋਲ ਵੱਡੀਆਂ ਚੀਜ਼ਾਂ ਹੈਗੀਆਂ, ਇਹ ਤਾਂ ਕਰਕੇ ਨਹੀਂ ਲੈਂਦਾ, ਕਿਉਂਕਿ ਇਹਦੇ ਕੋਲ ਵੱਡੀ ਕਾਰ ਵੀ ਹੈਗੀ ਹੈ, ਕੰਬਾਈਨ ਹੈਗੀ ਹੈ, ਟਰੈਕਟਰ ਟਰਾਲੀ ਲੋਹੇ ਦਾ ਹੈਗਾ। ਇਹਨੂੰ ਛੋਟੀਆਂ ਚੀਜ਼ਾਂ ਹੁਣ ਆਪੇ ਨਹੀਂ ਵਧੀਆ ਲੱਗਦੀਆਂ, ਵੱਡੀਆਂ ਚਲਾ ਲਏ ਬੱਚਾ ਫਿਰ ਉਹਨੂੰ ਛੋਟੇ ਨਹੀਂ ਵਧੀਆ ਲੱਗਦੀਆਂ। ਸਾਈਕਲ ਹੈਗਾ, ਬਸ ਇਹ ਨਹੀਂ ਉਹ ਪਸੰਦ ਕਰਦਾ ਛੋਟੀਆਂ ਚੀਜ਼ਾਂ ਨੂੰ। ਇੱਧਰ ਸਵਰੀਤ ਦੇ ਪਾਪਾ ਮੋਟਰਸਾਈਕਲ ਆਪਣਾ ਸਟੈਂਡ 'ਤੇ ਲਾਇਆ ਤੇ ਉਹ ਲੈਣ ਚਲੇ ਗਏ ਤੇ ਅਸੀਂ ਇੱਧਰ ਆ ਕੇ ਬਾਹਰ ਖੜ੍ਹ ਗਏ ਘਰ ਵਾਪਸ ਆਉਣ ਲਈ ਸੜਕ 'ਤੇ। ਸਵਰੀਤ ਵੀਡੀਓ ਦੇਖੋ ਕਿਸ ਤਰ੍ਹਾਂ ਬਣਾ ਰਹੀ ਹੈ। ਇਕੱਠ ਹੈ ਜਿਹੜਾ ਇੱਥੇ ਬਹੁਤ ਜ਼ਿਆਦਾ ਹੁੰਦਾ ਹੈ ਕਿ 12 ਪਿੰਡਾਂ ਰੈਲਾਂ ਦੇ ਨੇ, ਉਹ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਨੇ। ਬਾਕੀ ਫਿਰ ਲਵੇ ਦੇ ਸਾਰੇ ਪਿੰਡ ਉਂਝ ਆ ਜਾਂਦੇ ਨੇ, ਬੱਚੇ ਕਹਿੰਦੇ ਨੇ ਮੇਲੇ ਜਾਣਾ, ਕਿਸੇ ਰਿਸ਼ਤੇਦਾਰ ਆ ਜਾਂਦੇ ਨੇ। ਇਕੱਠ ਹੈ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ ਮੇਲੇ 'ਤੇ। ਲਓ ਜੀ, ਜਾਮ ਇੱਧਰ ਆਪਾਂ ਨੂੰ ਜਾਮ ਲੱਗ ਗਿਆ, ਤੁਹਾਨੂੰ ਦਿਖਾਉਂਦੇ ਸੜਕ 'ਤੇ ਦੂਰ ਤੱਕ ਗੱਡੀਆਂ ਖੜ੍ਹੀਆਂ ਨੇ। ਉਹ ਦੇਖੋ, ਬਹੁਤ ਜ਼ਿਆਦਾ ਦੂਰ ਤੱਕ ਜਾਮ ਸੀਗਾ। ਫਿਰ ਸਾਨੂੰ ਉਹਨਾਂ ਨੇ ਸੁੱਦੇ ਵਾਲੇ ਤੋਂ ਰਸਤਾ ਬਦਲਿਆ, ਕਹਿੰਦੇ ਵੀ ਇੱਥੋਂ ਦੀ ਨਾ ਲੰਘੋ, ਤੁਸੀਂ ਹੱਲੋਤਾਲੀ ਪਿੰਡ ਹੈ ਉਹਦੇ ਵਿੱਚ ਦੀ ਲੰਘੋ, ਫਿਰ ਸੈੱਟ ਆਊਗਾ, ਨਹੀਂ ਤਾਂ ਇਹ ਜਾਮ ਕਾਫੀ ਦੂਰ ਤੱਕ ਹੈ ਵੀ ਘੰਟਾ ਡੇਢ ਘੰਟਾ ਤੁਹਾਡੀ ਵਾਰੀ ਨਹੀਂ ਆਉਣੀ ਲੰਘਣ ਲਈ।
ਲਓ ਜੀ, ਆਪਾਂ ਜਿਹੜੇ ਲੈ ਕੇ ਆਏ ਸੀ ਸਮੋਸੇ, ਘਰ ਆ ਕੇ ਆਪਾਂ ਖਾਧੇ। ਪਹਿਲਾਂ ਆਪਾਂ ਧਾਰਾਂ ਚੋਈਆਂ, ਉਸ ਤੋਂ ਬਾਅਦ ਖਾਧੇ ਸਮੋਸੇ, ਕਿਉਂਕਿ ਟਾਈਮ ਦੋਜੀ 'ਤੇ ਆਉਣ ਦਾ ਹੋਇਆ ਪਿਆ ਹੁੰਦਾ ਨਾ, ਤਾਂ ਕਰਕੇ ਫਿਰ ਆਪਾਂ ਪਹਿਲਾਂ ਧਾਰਾਂ ਧੂਰਾਂ ਚੋਈਆਂ, ਫਿਰ ਆ ਕੇ ਚਲੋ ਜੀ ਸਾਰਿਆਂ ਨੂੰ ਦਿੱਤੇ ਸਮੋਸੇ ਪਾ ਕੇ। ਜਲੇਬੀਆਂ ਲਿਆਂਦੀਆਂ ਸੀ ਇੱਕ ਜਲੇਬੀਆਂ। ਲਓ ਜੀ, ਤੁਸੀਂ ਵੀ ਖਾਓ ਜਲੇਬੀਆਂ, ਸਮੋਸੇ, ਇੰਜੋਏ ਕਰੋ। ਆਹ ਸਬਰੀਤ ਮੇਲੇ ਤੋਂ ਲੈ ਕੇ ਆਈ ਹੈ ਚੀਜ਼ਾਂ, ਇੱਕ ਚੂੜੀ, ਰਬੜ ਬੈਂਡ ਨਾ, ਨੇਲ ਲੈ ਕੇ ਆਈ ਹੈ, ਉਹ ਵੀ ਦਿਖਾਏ ਨੇ। ਆਹ ਰਬੜ ਬੈਂਡ ਜਿਹੇ ਲੈ ਕੇ ਆਈ ਹੈ ਜੀ, ਬਹੁਤ ਸੋਹਣੇ ਨੇ, ਕਾਫੀ ਰੰਗ ਨੇ ਇਹਦੇ ਵਿੱਚ ਜੀ, ਛੋਟੇ ਛੋਟੇ ਨੇ, ਵਧੀਆ ਲੱਗਦੇ ਨੇ ਬੱਚਿਆਂ ਦੇ ਪਾਏ ਹੋਏ। ਵੈਸੇ ਇਹ ਤਾਂ ਪਹਿਲਾਂ ਵੀ ਲੈ ਆਈ ਸੀ, ਮੈਂ ਕਿਹਾ ਚੱਲ ਹੋਰ ਲੈ ਲੈ, ਬੱਚਿਆਂ ਨੂੰ ਤਾਂ ਲੋੜ ਪੈਂਦੀ ਓ ਰਹਿੰਦੀ ਹੈ। ਆਹ ਇਹ ਨੇਲ ਲੈ ਕੇ ਆਈ ਹੈ। ਸਾਡੇ ਉੱਧਰ ਜਪਲੀਨ ਲੈ ਕੇ ਆਈ ਸੀ, ਉਹਨੂੰ ਦੇਖ ਕੇ ਹੁਣ ਸਬਰੀਤ ਲੈ ਆਈ। ਜਪਲੀਨ ਉਸ ਦਿਨ ਲਾਈ ਫਿਰਦੀ ਸੀ ਲੈ ਕੇ, ਹੁਣ ਸਬਰੀਤ ਕਹਿੰਦੀ ਮੰਮਾ ਮੈਂ ਵੀ ਲੈ ਲੈਣੀ, ਮੈਂ ਕਿਹਾ ਚੱਲ ਲੈ ਲੈ। ਬਿਲਕੁਲ ਛੋਟੇ ਛੋਟੇ ਨੇ ਜੀ ਇਹ, ਚਾਹੇ ਮੀਡੀਅਮ ਦੇ ਵਿੱਚ ਪਾ ਲਓ, ਚਾਹੇ ਗੁੱਤ ਦੇ ਵਿੱਚ, ਦੋ ਵੱਡੇ ਜਿਹੇ ਆ ਜਾਣਗੇ ਬਸ। ਕਲਰ ਇਹਦੇ ਵਿੱਚ ਕਾਫੀ ਨੇ, ਗੁੱਤ ਬਟਨ ਇਹ ਕਾਫੀ ਨੇ ਜੀ, 40 80 ਗੁੱਤ ਬਟਨ ਨੇ ਇਹਦੇ ਵਿੱਚ।